Myself retired lecturer in physical education from Government Senior Secondary for Girls Sanaurar. ਤੇ ਆਪਾਂ ਇੱਥੇ ਬਾ- ਬਾਬਾ ਭਾਈ ਮੂਲ ਚੰਦ ਸਾਹਿਬ ਜੀ ਦੀ ਔਲਾਦ ਹਾਂ, ਬਾਬਾ ਗੰਗਾ ਰਾਮ ਦੀ ਔਲਾਦ ਹਾਂ, ਤੇ ਸਾਨੂੰ ਇਹ ਸਿੱਖੀ ਜੋ ਆਪਾਂ ਨੂੰ ਸਾਹਮਣੇ ਪ- ਪੱਗਾਂ ਦੇ ਉਹਦੇ ਨਾਲ ਅ, ਅ, ਬੱਚਿਆਂ ਦੇ ਦ- ਦਿਖਾਈ ਦਿੰਦੀਆਂ ਨੇ, ਇਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਇਹ ਪ੍ਰਦਾਨ ਕੀਤੀ ਹੋਈ ਹੈ। ਧੰਨਵਾਦ।
ਬੋਲੋ ਨਗਰ ਖੇੜੇ ਦੀ ਜੈ, ਨਗਰ ਖੇੜੇ ਦੀ ਜੈ, ਬਾਬਾ ਭਾਈ ਮੂਲ ਚੰਦ ਸਾਹਿਬ ਦੀ ਜੈ, ਬਾਬਾ ਗੰਗਾ ਰਾਮ ਦੀ ਜੈ, ਬਾਬਾ ਭਾਈ ਮੂਲ ਚੰਦ ਸਾਹਿਬ ਜੀ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਹ, ਨਗਰ ਖੇੜੇ ਦਾ ਦਿਨ ਮਨਾ ਰਹੇ ਹਾਂ, ਬਾਬਾ ਭਾਈ ਪਸੌਰ ਦੀ ਸਥਾਪਨਾ ਦਾ ਦਿਵਸ ਮਨਾ ਰਹੇ ਹਾਂ। ਇਹ ਸਾਰੇ ਉਦਮ ਦੇ ਲਈ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਵੀ ਜਿਹੜੀ ਟੀਮ ਨੇ ਅੱਗੇ ਲੱਗ ਕੇ ਇਸ ਕੰਮ ਨੂੰ ਬੜੇ ਸੁਚੱਜੇ ਢੰਗ ਨਾਲ ਨੇਪਰੇ ਚੜਾਇਆ, ਅਸੀਂ ਉਹਦੇ ਰਿਣੀ ਹਾਂ, ਬਹੁਤ ਧੰਨਵਾਦੀ ਹਾਂ। ਅਹ ਇਹ ਲਾਜ਼ਮੀ ਹੈ ਵੀ ਜਿਹੜੀ ਚੱਲ ਗੱਲ ਜਦੋਂ ਅਕਾਲ ਪੁਰਖ ਨੇ ਕਰਨੀ ਹੁੰਦੀ ਹੈ, ਹੁੰਦੀ ਤਾਂ ਉਦੋਂ ਹੀ ਹੈ, ਪਰ ਜੇ ਬਹੁਤ ਸਮਾਂ ਪਹਿਲਾਂ ਅਸੀਂ ਇਹ ਅਹ, ਸੰਭਲ ਜਾਂਦੇ ਜਾਂ ਇਸ ਚੀਜ਼ ਨੂੰ ਯਾਦ ਕਰ ਲੈਂਦੇ ਤਾਂ ਅੱਜ ਨਗਰ ਖੇੜੇ ਦੇ ਹਰ ਵਸਿੰਦੇ ਦੀ ਬਹੁਤ ਜ਼ਿਆਦਾ ਤਰੱਕੀ ਹੋਣੀ ਸੀ। ਹੁਣ ਤੁਸੀਂ ਦੇਖਿਓ ਵੀ ਨਗਰ ਤੇ ਕਿਵੇਂ ਰਹਿਮਤਾਂ ਵਰਸਦੀਆਂ ਨੇ। ਇਹ ਬਹੁਤ ਵੱਡੀ ਗੱਲ ਹੈ ਵੀ ਅਸੀਂ ਬਾਬਾ ਨੰਦ ਸਾਹਿਬ, ਜਿਨ੍ਹਾਂ ਦੀ ਇੱਥੇ ਅਹ, ਗੱਦੀ ਲੱਗਦੀ ਸੀ, ਜਦੋਂ ਸ਼ੁਰੂ ਦੇ ਵਿੱਚ ਉਹਨਾਂ ਨੇ ਇਹ ਪਿੰਡ ਦੀ ਸਥਾਪਨਾ ਕੀਤੀ ਹੈ, ਉਦੋਂ ਪੱਕੇ ਦਰਵਾਜ਼ੇ ਦੇ ਅੰਦਰ ਅੰਦਰ ਹੀ ਸਾਰੇ ਪਰਿਵਾਰ ਵਸਦੇ ਸੀ। ਬਾਬਾ ਨੰਦ ਸਾਹਿਬ ਦੇ ਚਾਰੇ ਪੁੱਤਰ ਆ ਕੇ ਇੱਥੇ ਵਸੇ। ਆ ਆਪਣੇ ਐਸ ਗਲੀ 'ਚ ਜਾਈਏ, ਮਾਸਟਰ ਸਰਵਣ ਸਿੰਘ ਜੀ ਦਾ ਘਰ ਹੈ, ਅਜਮੇਰ ਸਿੰਘ ਜੀ ਦਾ। ਇਸ ਤੋਂ ਬਾਅਦ ਜਿਹੜੀ ਦੂਸਰੀ ਗਲੀ ਹੈ ਸਾਡੇ ਅੰਦਰਲੇ ਘਰ ਵਾਲੇ ਦੀ, ਸੰਪੂਰਨ ਸਿੰਘ ਦੀ, ਸਰਦਾਰਾ ਸਿੰਘ, ਇਹ ਸਾਰੇ ਜਿਹੜੇ ਵਸਦੇ ਨੇ। ਉੱਧਰ ਸਾਹਮਣੇ ਪ੍ਰਤੱਖ ਜੀ, ਗਿਆਨੀ ਹਰਨੇਕ ਸਿੰਘ ਜੀ, ਦਿਆਲਾ ਜੀ। ਤੇ ਇਹ ਸ- ਸ- ਉਦੋਂ ਸ਼ੁਰੂ ਸ਼ੁਰੂ 'ਚ ਇਹੀ ਏਰੀਆ ਵਸਿਆ ਸੀ। ਬਾਅਦ 'ਚ ਇੱਥੋਂ ਪਰਿਵਾਰ ਵੱਧਦੇ ਗਏ ਤੇ ਉਹ ਕੱਚਾ ਦਰਵਾਜ਼ਾ ਬਣਿਆ, ਕੱਚੇ ਦਰਵਾਜ਼ੇ ਤੋਂ ਬਾਹਰ ਵੀ ਸਾਡੇ ਪਰਿਵਾਰ ਚਲੇ ਗਏ। ਐ ਪਿੰਡ ਦਾ ਵਾਧਾ ਹੁੰਦਾ ਰਿਹਾ। ਕਣਕਵਾਲ ਤੋਂ ਭੰਗੂ ਪਰਿਵਾਰ ਲਿਆਂਦੇ ਗਏ ਤੇ ਹੋਰ ਪਰਿਵਾਰ ਆ ਕੇ ਇੱਥੇ ਵਸੇ। ਇਸ ਤਰ੍ਹਾਂ ਇਸ ਪਿੰਡ ਦੀ ਬਹੁਤ ਤਰੱਕੀ ਹੋਈ। ਇੱਥੇ ਸਭ ਤੋਂ ਪਹਿਲਾਂ ਤਕਰੀਬਨ ਹਾਈ ਸਕੂਲ ਬਣ ਗਿਆ ਸੀਗਾ। ਅਹ ਮੇਰਾ ਕਹਿਣ ਤੋਂ ਭਾਵ ਹੈ ਵੀ ਜਦੋਂ ਅਸੀਂ ਬਾਬਾ ਸਿੱਧ ਸਾਹਿਬ ਤੇ ਜਾਂਦੇ ਸੀ, ਉਹ ਸਾਡੇ ਤੇ ਮੁਸਕਰਾਉਂਦੇ ਹੋਣੇ ਵੀ ਇਹਨਾਂ ਦੇ ਘਰੇ ਗੰਗਾ, ਉੱਧਰ ਧਿਆਨ ਨਹੀਂ ਕਰ ਰਹੇ ਤੇ ਸਾਡੇ ਕੋਲੇ ਆਉਂਦੇ ਨੇ ਇੱਥੇ ਚੱਲ ਕੇ। ਤੇ ਅੱਜ ਬਹੁਤ ਵੱਡੀ ਗੱਲ ਹੈ ਵੀ ਅਸੀਂ ਅਜੇ ਵੀ ਸੰਭਲ ਗਏ ਤੇ ਬਾਬਾ ਨੰਦ ਸਾਹਿਬ ਨੂੰ ਯਾਦ ਕੀਤਾ ਹੈ, ਜਿਨ੍ਹਾਂ ਨੇ ਇਸ ਨਗਰ ਖੇੜੇ ਦੀ ਸਥਾਪਨਾ ਕੀਤੀ ਤੇ ਸਾਡੇ ਤੇ ਹਮੇਸ਼ਾ ਰਹਿਮਤਾਂ ਵਰਸਾਉਂਦੇ ਰਹੇ ਨੇ।
ਅੱਜ ਜਿੰਨੇ ਵੀ ਭਾਈਕੇ ਜਾਂ ਭਾਈਕੀ ਪਸ਼ੌਰ ਨਾਲ ਤਾਲੁਕ ਰੱਖਣ ਵਾਲੇ, ਚਾਹੇ ਕੈਨੇਡਾ ਵਸਦੇ ਨੇ, ਆਸਟ੍ਰੇਲੀਆ ਵਸਦੇ ਨੇ ਜਾਂ ਕਿਸੇ ਵੀ ਦੇਸ਼ 'ਚ ਵਸਦੇ ਨੇ, ਅੱਜ ਡਾਕਟਰ ਸੁਖਵਿੰਦਰ ਨੇ ਮੈਨੂੰ ਮੈਸੇਜ ਭੇਜਿਆ ਵੀ ਮੈਨੂੰ ਬਹੁਤ ਖੁਸ਼ੀ ਹੈ। ਉਹਨਾਂ ਪ੍ਰਬੰਧਕਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਇਸ ਚੀਜ਼ ਨੂੰ ਸਾਰੇ ਨਗਰ ਨੂੰ ਇਕੱਠਾ ਕਰਕੇ ਇਹ ਕੰਮ ਨੂੰ ਨੇਪਰੇ ਚੜ੍ਹਾਇਆ ਤੇ ਮਨਾਇਆ ਜਾ ਰਿਹਾ ਉਹ ਦਿਵਸ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਤਾਂ ਹੀ ਇਹ ਪਿੰਡ ਇਤਿਹਾਸਕ ਹੈ, ਤਾਂ ਹੀ ਇਸ ਪਿੰਡ ਦੇ ਲੋਕ ਬਹੁਤ ਤਰੱਕੀ ਕਰਦੇ ਨੇ ਤੇ ਹੁਣ ਤਰੱਕੀ ਦੀ ਸਪੀਡ ਤੁਸੀਂ ਯਾਦ ਰੱਖਿਓ ਵੀ ਹੋਰ ਵੀ ਵੱਧ ਜਾਣੀ ਹੈ, ਕਿਉਂਕਿ ਸਾਰੇ ਨਗਰ ਨੇ ਬੜੇ ਖੁਸ਼ੀ ਨਾਲ ਤੇ ਬੜੇ ਸਹਿਯੋਗ ਨਾਲ ਜਿਹੜਾ ਇਹ ਸਥਾਨ ਦੀ ਜਿਹੜੀ ਹੈਗੀ ਹੈ ਐਸਟੈਬਲਿਸ਼ਮੈਂਟ ਕੀਤੀ ਹੈ ਬਹੁਤ ਸੋਹਣੀ, ਤੇ ਨਾਲ ਹੀ ਉਹਨਾਂ ਨੂੰ ਬੜੀ ਸ਼ਰਧਾ ਨਾਲ ਜਿਹੜਾ ਹੈਗਾ ਅੱਜ ਅਸੀਂ ਯਾਦ ਕੀਤਾ। ਇਸ ਚੀਜ਼ ਦਾ ਉਹ ਸਾਨੂੰ ਜਿਹੜਾ ਹੈਗਾ ਆਸ਼ੀਰਵਾਦ ਜ਼ਰੂਰ ਬਖਸ਼ਣਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਪ੍ਰਬੰਧਕਾਂ ਦਾ ਤੇ ਪ੍ਰਬੰਧਕਾਂ ਦੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ। ਭਾਈਕੀ ਪਸ਼ੌਰ ਹਮੇਸ਼ਾ ਤਰੱਕੀਆਂ ਕਰਦਾ ਰਹੇ। ਜੈ ਬਾਬਾ ਭਾਈ ਮੂਲ ਚੰਦ, ਜੈ ਸੰਪੂਰਨ ਸਾਹਿਬ।
ਚਾਹ ਜਿੰਨੀ ਮਰਜ਼ੀ।